ਬਾਪੂ ਮਰੇ ਤੋਂ ਬਾਅਦ ਫਿਰ ਇਹਨੂੰ ਮੈਂ ਚੱਕ ਲਿਆ ਜੀ, ਵੀ ਕਾਕਾ ਆਪਦੇ ਹੋਣ ਵਾਲੇ ਜਵਾਕਾਂ ਨੂੰ ਨਾ ਕੁੱਟਿਆ ਕਰੇ। ਸਿੱਟਣ ਨੂੰ ਜੀ ਨਹੀਂ ਕੀਤਾ ਜੀ, ਖਾਸਾ ਕੁਛ ਜੁੜਿਆ ਹੋਇਆ ਨਾ ਇਹਦੇ ਨਾਲ।
ਯਾਰ, ਜੇ ਮੈਂ ਤੈਨੂੰ ਕੋਲ ਬਿਠਾ ਕੇ ਨਾ ਪਿਆਰ ਨਾਲ ਸਮਝਾਇਆ ਹੁੰਦਾ, ਨਾ ਤੂੰ ਪੜ੍ਹਨੋਂ ਹਟਦਾ ਤੇ ਨਾ ਤੇਰੀ ਇਹ ਹਾਲਤ ਹੁੰਦੀ।
ਪੜ੍ਹਨ ਵਾਲੇ ਕਿਹੜਾ ਡੀਸੀ ਲੱਗ ਗਏ ਜੀ। ਤੇ ਗੱਲ ਰਹੀ ਪੜ੍ਹਾਉਣ ਦੀ, ਸਕੂਲ ਵੀ ਉਹੀ ਐ, ਉਹੀ ਤੁਸੀਂ ਆ, ਉਹੀ ਮੈਂ ਆ, ਉਹੀ ਕਮਰਾ। ਅੱਜ ਪੜ੍ਹਾ ਲਓ ਪਿਆਰ ਨਾਲ ਬਿਠਾ ਕੇ।
ਅੱਛਾ।
ਹਾਂ।
ਚੱਲ ਫਿਰ।
ਚਲੋ।
ਚੱਲ।
ਆਇਓ।
ਆ ਵੀ ਕੀੜੇ।
ਹਾਂ।
ਨਹੀਂ, ਨਹੀਂ, ਕਰਮਵੀਰ।
ਹਾਂ, ਹਾਂ, ਯੈਸ।
ਮੇਰੇ ਪਿੰਡ ਦਾ ਲੇਖ ਸੁਣਾ। ਆ ਜਾ।
ਮੇਰੇ ਪਿੰਡ ਦਾ ਜੀ?
ਹਾਂ, ਹਾਂ, ਹੋ ਜਾ ਸ਼ੁਰੂ।
ਮੇਰੇ ਪਿੰਡ ਦਾ ਨਾਂ ਸਿੱਲ ਹੈ। ਸਾਡੇ ਪਿੰਡ 'ਚ ਕੋਈ ਵੀ ਵਿਹਲਾ ਨਹੀਂ ਹੈ। ਪੜ੍ਹਨ ਸਾਰ ਸਾਰੇ ਲੋਕ ਨੌਕਰੀਆਂ ਤੇ ਲੱਗ ਜਾਂਦੇ ਹਨ ਜਾਂ ਫਿਰ ਖੇਤੀ ਤੇ ਹੋਰ ਕੰਮ ਧੰਦੇ ਕਰਦੇ ਹਨ।